ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ Shiv kheti Sewa centre ਇਕਲਾਹੇ ਤੋਂ ਜੀ। ਅੱਜ ਆਪਾਂ ਤੁਹਾਨੂੰ ਝੋਨੇ ਵਿੱਚ ਪੱਤਾ ਲਵੇਟ ਤੇ ਗੋਭ ਦੀ ਸੁੰਡੀ ਆਉਂਦੀ ਹੈ ਜਿਹੜੀ, ਉਹਦੇ ਵਾਸਤੇ ਸਭ ਤੋਂ ਬੈਸਟ ਦਵਾਈ ਦੱਸ ਰਹੇ ਹਾਂ ਜੀ। ਇੱਕ ਤਾਂ ਤੁਸੀਂ ਕੋਰਾਜਿਨ ਸਾਲਟ ਲੈ ਲਿਓ ਪੰਜਾਹ ਐਮ ਐਲ ਕਿੱਲੇ ਦਾ, ਪਲੱਸ ਇਮਾਮੈਕਟਨ ਬੈਂਜੋਏਟ ਪੰਜ ਪਰਸੈਂਟ ਐਸ ਜੀ ਅੱਸੀ ਗ੍ਰਾਮ ਉਹ ਲੈਣੀ ਆ। ਦੋਨਾਂ ਨੂੰ ਮਿਲਾ ਕੇ ਤੁਸੀਂ ਇੰਜਨ ਵਾਲੇ ਪੰਪ ਪੰਜ ਤੋਂ ਛੇ ਪੰਪ ਕਰਨੇ ਆ ਜੀ। ਸੁੰਡੀ ਜਿੰਨੀ ਮਰਜ਼ੀ ਹੋਵੇ, ਪੱਤਾ ਲਵੇਟ ਗੋਭ ਸਾਰੀ ਖਤਮ ਜੀ। ਉਦੋਂ ਬਾਅਦ ਪੱਚੀ ਤੋਂ ਤੀਹ ਦਿਨ ਸੁੰਡੀ ਨਹੀਂ ਆਊਗੀ ਜੀ, ਕਿਉਂਕਿ ਇਹ ਬੈਸਟ ਦਵਾਈ ਹੈ ਜੀ ਸਭ ਤੋਂ ਝੋਨੇ ਵਾਸਤੇ, ਦੋਨਾਂ ਨੂੰ ਮਿਲਾ ਕੇ ਜੇ ਆਪਾਂ ਸਪਰੇਅ ਕਰਦੇ ਹਾਂ ਜੀ। ਜੇ ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਤਾਂ ਕਿ ਮੈਂ ਕਿਸਾਨਾਂ ਦਾ ਵੱਧ ਤੋਂ ਵੱਧ ਫਾਇਦਾ ਕਰ ਸਕਾਂ ਜੀ ਤੇ ਵਧੀਆ ਵਧੀਆ ਦਵਾਈਆਂ ਦੱਸ ਸਕਾਂ ਤੇ ਕੰਬੀਨੇਸ਼ਨ ਦੱਸ ਸਕਾਂ ਦਵਾਈਆਂ ਦੇ ਵੀ ਕਿਹੜੀ ਕਿਹੜੀ ਦਵਾਈਆਂ ਦੇ ਕੰਬੀਨੇਸ਼ਨ ਬੈਸਟ ਕੰਬੀਨੇਸ਼ਨ ਨੇ ਜੀ। ਤੇ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਜਿਹੜੇ ਜਿਹੜੇ ਕਿਸਾਨ ਵੀਰ ਨੇ ਦਵਾਈ ਮਿਲਾ ਕੇ ਕੀਤੀ ਹੋਈ ਹੈ ਸਪਰੇਅ, ਵੀ ਇਹਦੇ ਰਿਜ਼ਲਟ ਤੁਹਾਨੂੰ ਕਿਵੇਂ ਲੱਗੇ। ਮੇਰੇ ਹਿਸਾਬ ਨਾਲ ਪੱਚੀ ਤੋਂ ਤੀਹ ਦਿਨ ਸੁੰਡੀ ਨਹੀਂ ਆਉਂਦੀ ਤੇ ਸਭ ਤੋਂ ਬੈਸਟ ਦਵਾਈ ਮੇਰੇ ਹਿਸਾਬ ਨਾਲ ਕੋਰਾਜਿਨ ਪਲੱਸ ਇਮਾਮੈਕਟਨ ਬੈਂਜੋਏਟ ਪੰਜ ਪਰਸੈਂਟ ਹੈਗੀ ਹੈ ਜੀ। ਸਭ ਤੋਂ ਬੈਸਟ ਦਵਾਈ ਮੰਨੀ ਗਈ ਹੈ ਜੀ ਇਹ। ਧੰਨਵਾਦ ਜੀ, ਤੇ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ।